ਆ ਦੇਖੋ ਜੀ, ਆਟਾ ਮਲ ਲਿਆ ਜੀ। ਇੱਦਾਂ ਇਹਨੂੰ ਮਲ ਕੇ ਰੱਖ ਲੈਣਾ ਤੇ ਇਹਦੇ ਵਿੱਚ ਥੋੜ੍ਹਾ ਜਿਹਾ ਮਤਲਬ ਕਿ ਰਫੈਂਟ ਕਹਿੰਦੇ ਹੁੰਦੇ, ਰਫੈਂਟ ਪਾ ਲੈਣਾ। ਦੇਖੋ, ਇੰਨਾ ਕੁ ਰਫੈਂਟ ਪਾ ਕੇ ਇਹਨੂੰ ਤੁਸੀਂ ਫਿਰ ਇੱਦਾਂ ਇੱਦਾਂ ਕਰ ਦੇਣਾ, ਮੁੱਕੀ ਦੇ ਦੇਣੀ, ਮਤਲਬ ਕਿ ਮੈਂ ਆਟੇ ਵਾਂਗੂ ਗੁੰਨ ਕੇ ਰੱਖਣਾ ਜਿਵੇਂ ਆਟਾ ਗੁੰਨਦੇ ਆ। ਮਤਲਬ ਬਾਹਲਾ ਜ਼ਿਆਦਾ ਕਰੜਾ ਨਹੀਂ ਕਰਨਾ ਹੈਗਾ, ਹਾਰਡ ਨਹੀਂ ਕਰਨਾ, ਠੀਕ ਜਿਹਾ ਗੁੰਨਣਾ ਵੀ ਇਹ ਫੁੱਲਣ ਤੋਂ ਬਾਅਦ ਵਧੀਆ ਹੋ ਜੂ। ਇਹਨੂੰ ਐਂ ਚੰਗੀ ਤਰ੍ਹਾਂ ਮੁੱਕੀ ਦੇ ਦੇਣੀ ਆ। ਦੇਖੋ ਜੀ, ਹੋ ਗਿਆ ਨਾ ਵਧੀਆ? ਠੀਕ ਹੈ ਜੀ। ਆਪਾਂ ਇਹ 'ਚ ਥੋੜ੍ਹਾ ਜਿਹਾ ਤੇਲ ਹੋਰ ਪਾਉਣਾ, ਥੋੜ੍ਹਾ ਜਿਹਾ, ਮਤਲਬ ਕਿ ਸਰੋਂ ਸਰੋਂ ਦਾ ਤੇਲ ਨਹੀਂ ਪਾਉਣਾ ਹੈਗਾ। ਜਿਵੇਂ ਰਫੈਂਟ ਹੋ ਗਿਆ, ਘਿਓ ਹੋ ਗਿਆ, ਉਹ ਤੁਸੀਂ ਪਾ ਸਕਦੇ ਇਹਦੇ ਵਿੱਚ। ਠੀਕ ਆ ਜੀ। ਇਹਨੂੰ ਚੰਗੀ ਤਰ੍ਹਾਂ ਇੱਦਾਂ ਮੁੱਕੀ ਦੇ ਕੇ, ਠੀਕ ਆ ਜੀ, ਆਹ ਦੇਖੋ ਕਿੰਨਾ ਵਧੀਆ ਹੋ ਗਿਆ ਨਾ। ਇਹਨੂੰ ਹੁਣ ਇੱਦਾਂ ਆਪਾਂ ਇਹਨੂੰ ਹੁਣ ਆਪਾਂ ਦੋ ਤਿੰਨ ਘੰਟੇ ਵਾਸਤੇ ਰੱਖਣਾ। ਠੀਕ ਆ ਜੀ। ਦੋ ਤਿੰਨ ਘੰਟੇ ਵਾਸਤੇ ਰੱਖ ਕੇ, ਠੀਕ ਆ ਜੀ, ਇਹ ਹੁਣ ਦੋ ਤਿੰਨ ਘੰਟੇ ਵਾਸਤੇ ਰੱਖਣਾ। ਇਹਦੇ ਉੱਤੇ ਆਪਾਂ ਦੇਣੀ ਆ ਪਲੇਟ। ਠੀਕ ਆ। ਇੱਦਾਂ ਮੁੱਧੀ ਮਾਰਨੀ ਆ ਪਲੇਟ, ਜ਼ਰੂਰ ਇੱਦਾਂ ਦੇਣੀ ਆ ਪਲੇਟ, ਅਤੇ ਇਹ ਫੁੱਲੂਗਾ ਥੋੜ੍ਹਾ ਜਿਹਾ, ਫੁੱਲ ਕੇ ਬਾਹਰ ਵੀ ਆ ਸਕਦਾ। ਠੀਕ ਆ ਜੀ। ਉੱਤੇ ਜ਼ਰੂਰ ਭਾਰ ਰੱਖਣਾ ਤੁਸੀਂ, ਕੁਛ ਨਾ ਕੁਛ ਰੱਖਣਾ, ਕੋਈ ਡੱਬਾ ਹੋ ਗਿਆ, ਜਿਵੇਂ ਆਹ ਦੇਖੋ ਆਹ ਡੱਬਾ ਇੱਦਾਂ ਰੱਖਤਾ, ਜ਼ਰੂਰ ਡੱਬਾ ਰੱਖਣਾ, ਭਾਰ ਰੱਖਣਾ ਉੱਤੇ। ਠੀਕ ਆ ਜੀ। ਹੁਣ ਇਹ ਦੋ ਤਿੰਨ ਘੰਟੇ ਪਿਆ ਰਹੂਗਾ, ਐਨ ਵਧੀਆ ਹੋ ਜਾਊਗਾ, ਇਹ 'ਚ ਫਲੇਵਰ ਵਧੀਆ ਆ ਜਾਊਗਾ। ਜੋ ਜੋ ਆਪਾਂ ਪਾਇਆ ਵਿੱਚ, ਨਮਕ ਪਾਇਆ, ਖੰਡ ਪਾਈ ਆ ਅਤੇ ਸੁੱਕਾ ਮਿਲਕ ਪਾਇਆ ਆ। ਠੀਕ ਆ ਜੀ। ਅਤੇ ਹੋਰ ਮਤਲਬ ਕਿ ਖਮੀਰਾ ਪਾਇਆ, ਜਿਹੜਾ ਖਮੀਰਾ ਉਹ ਤਾਂ ਆਪਾਂ ਇਹਨੂੰ ਵੀ ਪਾ ਸਕਦੇ ਹਾਂ। ਅਤੇ ਦੋ ਤਿੰਨ ਘੰਟਿਆਂ ਬਾਅਦ ਜੀ ਦੇਖਿਓ ਕਿੰਨਾ ਵਧੀਆ ਹੋ ਜਾਊਗਾ। ਫਿਰ ਫਿਰ ਇਹਦੇ ਗਜ਼ ਗਜ਼ ਬਣਨਗੇ। ਲਓ ਜੀ, ਇਹਨੂੰ ਆਪਾਂ ਹੁਣ ਆਟੇ ਨੂੰ ਦੇਖਦੇ ਨੇ, ਦੋ ਤਿੰਨ ਘੰਟੇ ਹੋ ਗਏ ਸੀ ਰੱਖੇ ਨੂੰ। ਦੇਖੋ ਕਿੰਨਾ ਵਧੀਆ ਹੋਇਆ ਪਿਆ, ਫੁੱਲਿਆ ਪਿਆ ਨਾ ਆਟਾ, ਕਿੰਨਾ ਵਧੀਆ, ਦੇਖੋ ਕਿੰਨਾ ਵਧੀਆ ਹੋਇਆ ਪਿਆ ਹੈ। ਆਹ ਦੇਖੋ ਜੀ, ਇਹ ਸਾਰਾ ਆਟਾ ਇੱਦਾਂ ਉੱਪਰ ਇੱਥੇ ਚਕਲੇ ਚਕਲੇ 'ਤੇ ਸਾਰਾ ਆਟਾ ਰੱਖ ਲੈਣਾ। ਚਕਲੇ 'ਤੇ ਆਟਾ ਰੱਖ ਕੇ ਮੁੜ ਕੇ ਇਹਨੂੰ ਆਟੇ ਨੂੰ ਇੱਦਾਂ ਸਾਰਾ ਮਲ ਲੈਣਾ। ਠੀਕ ਹੈ। ਥੋੜ੍ਹਾ ਜਿਹਾ ਇੱਦਾਂ ਕਰਕੇ ਬਾਅਦ 'ਚ ਆਪਾਂ ਇਹਨੂੰ ਜਿੰਨੀਆਂ ਜਿੰਨੀਆਂ ਰੋਟੀਆਂ ਵੇਲਣੀਆਂ ਉਨਾ ਉਨਾ ਕੱਟ ਕੇ ਰੱਖ ਲੈਣਾ। ਜਿੰਨੀ ਜਿੰਨੀ ਆਪਾਂ ਰੋਟੀ ਵੇਲਣੀ ਆ, ਉਨਾ ਉਨਾ ਕੱਟ ਕੇ ਰੱਖ ਲੈਣਾ। ਠੀਕ ਹੈ ਜੀ। ਬਹੁਤ ਵਧੀਆ ਹੋ ਗਿਆ ਆਟਾ, ਨਾ ਵਾਲਾ ਹਾਰਡ ਆ, ਨਾ ਵਾਲਾ ਪਤਲਾ ਹੈ। ਠੀਕ ਹੈ ਜੀ। ਹੁਣ ਆਪਾਂ ਇਹਨੂੰ ਇਹਨੂੰ ਹੁਣ ਸੁੱਕਾ ਆਟਾ ਲਾਉਣਾ ਥੋੜ੍ਹਾ ਜਿਹਾ, ਠੀਕ ਹੈ, ਜ਼ਿਆਦਾ ਨਹੀਂ ਲਾਉਣਾ। ਆਹ ਦੇਖੋ ਸੁੱਕਾ ਆਟਾ ਇੱਧਰ ਵੇਲ ਲੈਣਾ, ਠੀਕ ਹੈ। ਇਹਨੂੰ ਵੇਲ ਕੇ ਪਤਲਾ ਪਤਲੀ, ਬਿਲਕੁਲ ਪਤਲੀ ਰੋਟੀ ਵੇਲਣੀ, ਬਿਲਕੁਲ ਪਤਲੀ ਹੋਵੇ, ਮੋਟੀ ਨਾ ਹੋਵੇ, ਕਿਉਂਕਿ ਫਿਰ ਜਦੋਂ ਨਾ ਆਹ ਦੇਖੋ ਜੀ, ਵਧੀਆ ਰੋਟੀ ਐਨ ਪਤਲੀ ਵੇਲ ਲਈ ਆ, ਠੀਕ ਆ ਜੀ। ਇਹਨੂੰ ਐਨ ਇੱਦਾਂ ਪਤਲੀ ਵੇਲ ਕੇ, ਪਤਲੀ ਵੇਲ ਲਈ ਆ, ਦੇਖੋ ਐਨ ਚੰਗੀ ਤਰ੍ਹਾਂ ਪਤਲੀ, ਇਹਦੇ ਕਿਨਾਰੇ ਵੀ ਚੰਗੀ ਤਰ੍ਹਾਂ। ਹੁਣ ਆਪਾਂ ਇਹਨੂੰ ਮਟਰੀ, ਜਿਵੇਂ ਆਪਾਂ ਮਟਰੀ ਕੱਟੀ ਦੀ ਹੁੰਦੀ ਉਵੇਂ ਕੱਟ ਸਕਦੇ, ਜਿੱਦਾਂ ਤੁਹਾਨੂੰ ਵਧੀਆ ਲੱਗਦਾ ਉਹ ਉੱਦਾਂ ਕੱਟ ਸਕਦੇ। ਮੈਂ ਤਾਂ ਮੈਂ ਸਿੱਧੇ ਵੀ ਕੱਟ ਲੈਂਦੀ ਹੁੰਦੀ ਹਾਂ। ਦੇਖੋ ਜੀ, ਐਵੇਂ ਕੱਟ ਕੱਟ ਕੇ ਐਵੇਂ ਰੱਖਣੇ ਆ। ਇਹਨੂੰ ਜਿੱਦਾਂ ਤੁਸੀਂ ਇਹ ਵੇਲਣਾ, ਜਿੱਦਾਂ ਕੱਟ, ਜਿੱਦਾਂ ਵੇਲਣੀ ਹੈ ਸਿੱਧੀ, ਉੱਦਾਂ ਹੀ ਉਹ 'ਚ ਤੇਲ ਦੇ ਵਿੱਚ ਪਾਉਣੀ ਆ, ਇਹਨੂੰ ਤਲਣਾ ਤੇਲ ਦੇ ਵਿੱਚ, ਠੀਕ ਆ ਜੀ। ਫਿਰ ਇਹ ਬਹੁਤ ਵਧੀਆ ਫੁੱਲ ਕੇ ਖਾਣ ਨੂੰ ਬਹੁਤ ਵਧੀਆ ਲ ਬਣ ਜਾਂਦੇ ਆ, ਠੀਕ ਹੈ। ਚਾਹ ਦੇ ਨਾਲ ਵੀ ਖਾ ਸਕਦੇ ਆ, ਚਾਹ ਦੇ ਨਾਲ ਅਤੇ ਥੋੜ੍ਹਾ ਜਿਹਾ ਹੈ ਹਨੀ ਹੈਗਾ, ਹਨੀ ਦੇ ਨਾਲ ਵੀ ਖਾ ਸਕਦੇ ਆ। ਦੇਖੋ ਕਿੰਨੇ ਵਧੀਆ ਕੱਟ ਹੋ ਜਾਂਦੇ, ਪਤਲੇ ਪਤਲੇ, ਬਿਲਕੁਲ ਪਤਲਾ ਰੱਖਣਾ, ਮੋਟੇ ਨਹੀਂ ਰੱਖਣੇ, ਮੋਟੇ ਫਿਰ ਮੁੜ ਕੇ ਵਧੀਆ ਨਹੀਂ ਲੱਗਦੇ ਖਾਣ ਦੇ। ਦੇਖੋ ਮ ਇੱਦਾਂ ਕੱਟ ਕੇ ਦੇਖੋ ਜੀ ਕਿੰਨੇ ਵਧੀਆ ਹੋ ਗਏ ਨਾ। ਇਹਨੂੰ ਕੱਟ ਕੇ ਸਾਰੇ ਤੁਹਾਨੂੰ ਦੱਸਾਂਗੇ ਤੇਲ ਦੇ ਵਿੱਚ ਵੀ ਕਿੱਦਾਂ ਪਾਉਣੇ ਆ, ਠੀਕ ਹੈ ਜੀ। ਆ ਦੇਖੋ ਜੀ, ਜਿੱਦਾਂ ਕੱਟੇ ਆ ਸਿੱਧੇ ਹੀ ਬਿਲਕੁਲ ਪਾਉਣੇ ਆ ਇਹਨੂੰ। ਜਿੱਦਾਂ ਹੁਣ ਆਹ ਦੇਖੋ, ਆਹ ਕੱਟਿਆ, ਇਹਨੂੰ ਆਪਾਂ ਇੱਦਾਂ ਪੁੱਠਾ ਕਰਕੇ ਨਹੀਂ ਪਾਉਣਾ, ਨਹੀਂ ਤੇ ਫੁੱਲਣਾ ਨਹੀਂ ਹੈਗਾ। ਇਹਨੂੰ ਸਿੱਧਾ ਕੱਟਿਆ, ਇਹਨੂੰ ਸਿੱਧਾ ਹੀ ਇੱਦਾਂ ਵਿੱਚ ਪਾ ਦੇਣਾ। ਦੇਖੋ ਕਿੰਨਾ ਵਧੀਆ ਫੁੱਲ ਜਾਣਾ ਇਹ। ਫੁੱਲ ਬਹੁਤ ਵਧੀਆ ਬਣਦੇ ਆ, ਬੜੇ ਸਵਾਦ ਲੱਗਦੇ ਆ। ਚਾਹ ਨਾਲ ਖਾ ਲਓ। ਉੱਧਰ ਚਾਹ ਰੱਖੀ ਆ ਮੈਂ ਇੱਕ ਪਾਸੇ, ਇੱਕ ਪਾਸੇ ਇਹ ਬਣਦੇ ਆ।
ਇਹਨਾਂ ਨੂੰ ਗਜ਼ ਗਜ਼ ਕਹਿੰਦੇ ਆ, ਠੀਕ ਆ ਜੀ, ਓਮਾਨ ਦੇ ਵਿੱਚ। ਤੇ ਬਾਕੀ ਆਪਾਂ ਜੋ ਮਰਜ਼ੀ ਕਹਿ ਸਕਦੇ, ਜੋ ਵਧੀਆ ਲੱਗਦਾ ਹੈ। ਤਾਂ ਵੈਸੇ ਇੱਦਾਂ ਜਿਵੇਂ ਆਪਾਂ ਗੁਲਗੁਲੇ ਬਣਾਈ ਦੇ ਨਾ, ਉਵੇਂ ਬਣਦੇ ਆ, ਬਸ ਗੁਲਗੁਲੇ ਫੁੱਲਦੇ ਨਹੀਂ, ਇਹ ਫੁੱਲ ਜਾਂਦੇ ਆ। ਬਹੁਤ ਵਧੀਆ ਫੁੱਲਦੇ ਆ, ਦੇਖੋ ਕਿੱਦਾਂ ਫੁੱਲਦੇ ਆ ਨਾ, ਬਹੁਤ ਸਵਾਦ ਲੱਗਦੇ ਆ। ਬਾਅਦ 'ਚ ਜਦੋਂ ਇਹ ਨਾ ਸ਼ਹਿਦ ਨਾਲ ਸ਼ਹਿਦ ਦੇ ਨਾਲ ਵੀ ਖਾ ਸਕਦੇ ਆ ਇਹਨੂੰ, ਚਾਹ ਨਾਲ ਵੀ ਖਾ ਸਕਦੇ ਆ ਇਹਨੂੰ। ਇਹ ਤਾਂ ਮੈਂ ਚਿੱਟਾ ਆਟਾ ਲਿਆ, ਤੁਸੀਂ ਮੈਦਾ ਵੀ ਲੈ ਸਕਦੇ, ਦੂਜਾ ਆਟਾ ਵੀ ਲੈ ਸਕਦੇ ਆ, ਜਿੰਨਾ ਕਣਕ ਦਾ ਆਟਾ ਵੀ, ਦੋਨਾਂ ਆਟੇ ਨਾਲ ਵਧੀਆ ਬਣ ਜਾਂਦੇ ਆ। ਜਿੰਨਾ ਕੁ ਤੁਹਾਨੂੰ ਮਿੱਠਾ ਵਧੀਆ ਲੱਗਦਾ, ਜਿੰਨਾ ਕੁ ਤੁਹਾਨੂੰ ਮਤਲਬ ਕਿ ਵਧੀਆ ਲੱਗਦਾ, ਉਨਾ ਕੁ ਪਾ ਲਓ। ਇਹ ਹਲੇ ਤੇਲ ਥੋੜ੍ਹਾ ਜਿਹਾ ਘੱਟ ਗਰਮ ਹੋਇਆ ਆ। ਜਦੋਂ ਥੋੜ੍ਹਾ ਜਿਹਾ ਗਰਮ ਹੋ ਗਿਆ ਤੇਲ, ਫਿਰ ਤਾਂ ਬਹੁਤ ਵਧੀਆ ਹੋ ਜਾਂਦੇ ਆ, ਵਧੀਆ ਫੁੱਲ ਜਾਂਦੇ ਆ, ਬਹੁਤ ਵਧੀਆ ਬਣਦੇ ਆ। ਮੈਨੂੰ ਬਹੁਤ ਵਧੀਆ ਲੱਗਦੇ ਆ ਖਾਣ ਦੇ ਵਿੱਚ। ਮੈਂ ਵੈਸੇ ਦੋ ਤਿੰਨ ਵਾਰੀ ਬਣਾਏ ਆ। ਦੇਖੋ ਕਿੰਨੇ ਵਧੀਆ ਬਣ ਗਏ ਆ। ਬਰਾਊਨ ਜ਼ਿਆਦਾ ਨਹੀਂ ਕਰਨੇ, ਬਰਾਊਨ ਬਰਾਊਨ ਜਿਹੇ ਜਦੋਂ ਹੋ ਗਏ, ਉਦੋਂ ਤੁਸੀਂ ਬਾਹਰ ਕੱਢਣੇ, ਠੀਕ ਹੈ। ਇੱਦਾਂ ਇਹਨੂੰ ਹਿਲਾਈ ਜਾਣਾ ਇਹਨਾਂ ਨੂੰ, ਐਵੇਂ ਪਲਟ, ਐਵੇਂ ਇੱਧਰਲਾ ਪਾਸਾ ਪਲਟ ਦੇਣਾ, ਉੱਧਰਲਾ ਪਾਸਾ ਪਲਟ ਦੇਣਾ, ਫਿਰ ਵਧੀਆ ਬਣ ਜਾਂਦੇ ਆ। ਇਹ ਤਾਂ ਇੱਕ ਪਾਸਾ ਇੱਕ ਪਾਸਾ ਜ਼ਿਆਦਾ ਰੜ ਜੂਗਾ, ਇੱਕ ਪਾਸਾ ਥੋੜ੍ਹਾ ਕੱਚਾ ਰਹਿ ਜੂਗਾ। ਕਿੰਨੇ ਵਧੀਆ ਫੁੱਲ ਗਏ ਨਾ। ਦੇਖੋ, ਸਾਰੇ ਆਪਾਂ ਡੱਬੇ 'ਚ ਪਾ ਦਿੱਤੇ ਆ, ਠੀਕ ਹੈ ਜੀ। ਆਹ ਦੇਖੋ ਕਿੰਨੇ ਵਧੀਆ ਅੰਦਰੋਂ, ਬਹੁਤ ਵਧੀਆ ਬਣੇ ਆ। ਜ਼ਰੂਰ ਟਰਾਈ ਕਰਕੇ ਦੇਖਿਓ ਤੇ ਕਮੈਂਟਾਂ 'ਚ ਜ਼ਰੂਰ ਦੱਸਿਓ ਕਿਵੇਂ ਬਣੇ ਆ। Okay, bye, thank you so much.